ਹਾਲੇ ਕੀ ਨਾ ਹੋਣ ਟਾ ਮੇਰਾ ਨਾਮ ਬਿਲਕੁਲ ਲੱਗ ਗਈ ਹੋਈ ਅੱਗ ਉਹਦੇ ਬੰਮ ਦੀ ਜਗਾ ਟੁੱਟ ਗਈ ਹਾਂਜੀ ਇਹ ਜਗਾ ਜੀ ਇਹ ਹੈ ਟਿੱਕ ਟਿੱਕ ਤਰ੍ਹਾਂ ਦੀ ਜਗਾ ਜੀ ਯਾਨੀ ਕਿ ਆਪਣੇ ਕੋਲ ਸੰਭਾਲੀ ਹੋਈ ਸੀ ਕੀ ਹੋਇਆ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ ਜੀ ਉਹਦੇ ਕਰਕੇ ਅੱਗ ਲੱਗ ਗਈ ਤੇ ਕਿੰਨਾ ਨੁਕਸਾਨ ਹੈ ਲਕਸ਼ਾਨ ਵੀ ਉਹਦੇ ਡੀਪ ਫ੍ਰੀਜ਼ਰ ਪਏ ਸੀ ਤੇ ਫਰਨੀਚਰ ਪਿਆ ਸੀਗਾ ਤੇ ਹੋਰ ਕੰਮ ਦੇ ਬਿਸਤਰੇ ਜੀ ਹੈਗਾ ਸੀ 3 ਲੱਖ ਦਾ 4-5 ਲੱਖ ਦਾ ਨੁਕਸਾਨ ਹੈ ਗਾਈ ਜੇ ਗੱਲ ਕਰੀਏ ਇਹ ਇੱਕ ਖਾਤਾ ਸੀ ਕੀ ਹੈ ਮੈਂ ਨਹੀਂ ਹੱਤਾ ਨਹੀਂ ਕੀਤਾ ਜੀ ਪਰ ਇਹਨਾਂ ਜਿਵੇਂ ਆਪਣੇ ਕੋਲੇ ਹਾਤੇ ਨੇ ਇੱਥੇ ਬਾਈਪਾਸ ਦੇ ਉੱਤੇ ਤੇ ਉੱਥੇ ਜਿਵੇਂ ਰਾਤ ਨੂੰ ਦੇਵਰ ਕੰਮ ਖਤਮ ਕਰਕੇ ਆ ਕੇ ਉਹਰੇ ਬੰਦੇ ਸੌਂਦੇ ਸੀਗੇ ਤੇ ਇਤਰਾਮ ਦੀ ਤਰ੍ਹਾਂ ਬਸ ਗੜਾਉਣ ਦੀ ਤਰ੍ਹਾਂ ਬਸ ਅੰਦਰ ਫਰਨੀਚਰ ਵਗੈਰਾ ਤਾਂ ਬਹੁਤ ਪਿਆ ਸੀ ਹਾਂ ਜੀ ਪਰਨੇਚਰ ਸਾਰਾ ਉਹ ਨਵਾਂ ਲਿਆ ਕੇ ਰੱਖਿਆ ਸੀ ਜੀ ਪਰਨੇ ਦੇ ਪਾਸੇ ਹੱਥ ਹਾਲੇ ਕੋਲੇ ਇਤਨਾ ਬਾਈਪਾਸ ਦੇ ਉੱਤੇ ਉਹਦਾ ਫਰਨੀਚਰ ਲਿਆ ਕੇ ਰੱਖਿਆ ਹੋਇਆ ਸੀ ਅੱਗ ਲੱਗਣ ਦਾ ਕਾਰਨ ਕਿ ਬਿਜਲੀ ਦਾ ਸ਼ਾਰਟ ਸਰਕਟਰ ਆ ਗਿਆ ਉਹਦੇ ਕਰਕੇ ਆਇਆ ਹਾਂਜੀ ਕੀ ਨਾਮਾ ਠੋਟਾ ਮੇਰਾ ਨੀਰੇ ਵਰਮਾਈ ਫਾਇਰਮੈਨ ਸਮਰਾਲਾ ਮੈ ਰੋਗੇ ਤੇ ਕੀ ਹੋਇਆ ਘਟਨਾ ਕਿੱਥੇ ਹੈ ਇਹ ਇਹ ਬਾਈਪਾਸ ਤੇ ਚਾਹਲਾ ਵਾਲਾ ਪੁਲ ਚੜਨ ਤੋਂ ਪਹਿਲਾਂ ਹੀ ਹਾਸ ਆਈ ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ ਦੋ ਰਾਹ ਜੀ ਨੇ ਫੋਨ ਕੀਤਾ ਵੀ ਇੱਥੇ ਅੱਗ ਧੂਆ ਨਿਕਲਦਾ ਵੀ ਤੁਰੰਤ ਪਹੁੰਚੋ ਤੇ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਵੱਧ ਚੁੱਕੀ ਸੀਗੀ ਤੇ ਸਾਨੂੰ 1 ਘੰਟਾ ਲੱਗ ਗਿਆ ਇਹਨੂੰ ਅੱਗ ਤੇ ਕਾਬੂ ਪਾਉਣ ਨੂੰ ਤਿੰਨ ਗੱਡੀਆਂ ਸਾਡੀਆਂ ਅੱਗ ਤੇ ਇੱਥੇ ਕਾਬੂ ਪਾਉਣ ਤੇ ਲੱਗੀਆਂ ਜੀ ਟੋਟਲ ਹੈ ਇਹ ਹਾਦਸਾ ਹੈ ਹਾਂਜੀ ਹੱਥੇ ਟਾਈਪ ਹੀ ਆ ਇੱਕ ਤਰ੍ਹਾਂ ਦਾ ਹੁਣ ਮਾਲਕ ਬੰਦ ਬੰਦ ਹੀ ਸੀਗਾ ਇਹ ਕਿਸੇ ਕਹਿੰਦੇ ਸਮਾਨ ਤਾਂ ਕਾਫੀ ਸੀ ਹਾਂਜੀ ਹਾਂਜੀ ਬੰਦ ਸੀ ਅੰਦਰ ਸਮਾਨ ਪਿਆ ਖਾਸ ਅਸੀਂ ਸਿਲੰਡਰ ਵੀ ਸੀਗੀ ਸਿਲੰਡਰ ਆ ਸ਼ਟਰ ਪਾੜਿਆ ਅਸੀਂ ਆ ਕੇ ਅੰਦਰ ਉਸ ਸਿਲੰਡਰ ਵੀ ਕੱਢਿਆ ਜੀ ਖਾਲੀ ਸਿਲੰਡਰ ਪਿਆ ਪਰਲੇ ਪਾਸੇ ਕਿੰਨੀਆਂ ਗੱਡੀਆਂ ਲੱਗੀਆਂ ਸੀ ਤਿੰਨ ਗੱਡੀਆਂ ਲੱਗੀਆਂ ਸੀ ਸਾਡੀਆਂ ਕਿੰਨੇ ਕਬੇ ਦੀ ਘਟਨਾ ਘਟਨਾ ਦਾ ਕਾਰਨ ਕੀ ਬਣਿਆ ਇਹ ਤਾਂ ਜੀ ਹੁਣ ਕਾਰਨ ਤਾਂ ਦੇਖਦੇ ਪਗਲ ਕੁਝ ਹੋਰ ਸਾਡ ਕਟੇ ਲੱਗ ਰਿਹਾ ਇਹ ਸਾਨੂੰ ਤਕਰੀਬਨ 1:25 ਮਿੰਟ ਦੇ ਜਿਹੜੇ ਕਿਤੇ ਫੋਨ ਆਇਆ 1:25 ਮਿੰਟ ਅੱਗ ਕਾਫੀ ਜ਼ਿਆਦਾ ਸੀ ਹਾਂਜੀ ਹਾਂਜੀ ਅੰਦਰ ਜਾਣ ਨੂੰ ਰਾਹ ਵੀ ਕੋਈ ਹੈ ਅੰਦਰ ਜਾਣ ਨੂੰ ਰਾਹ ਨਹੀਂ ਸੀ ਕੋਈ ਤਾਂ ਅਸੀਂ ਸ਼ਟਰ ਪਟਿਆ ਤੇ ਸ਼ਟਰ 파ੜ ਕੇ ਫੇਰ ਅੰਦਰ ਅੰਦਰ ਬੜੇ ਅਸੀਂ ਅੱਗ ਤੇ ਕਾਪੂ ਪਾਇਆ ਤਰੀਕਾ ਟੱਲਣ ਦਾ ਮਾਮਲਾ ਪੰਦਰੇ ਹੈ ਜੀ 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 ਇਹ ਬਲਰਾਮ ਚੌਧਰੀ ਨੇ ਜਿਹੜੇ ਹਾਤਿਆਂ ਦੇ ਠੇਕੇਦਾਰ ਨੇ ਸੀ ਉਹਨਾਂ ਦੇ ਉੱਤੇ ਨੌਕਰ ਰਹਿੰਦੇ ਸੀਗੇ ਅੱਜ ਉਹ ਆਪਣੇ ਕੰਮ ਤੇ ਗਏ ਹੋਏ ਸੀਗੇ ਹਾਥਿਆਂ ਦੇ ਵਿੱਚ ਤੇ ਅੱਜ ਤੇ ਅਦਲਾ ਜੀ ਰਾਹੀ ਰਾਹੀਆਂ ਨੇ ਦੱਸਿਆ ਵੀ ਉੱਥੇ ਕੋਈ ਧੂਆ ਨਿਕਲ ਰਿਹਾ ਮੌਕੇ ਤੇ ਸਾਡੀ 112 ਨੰਬਰ ਜਿਹੜੀ ਸੀਗੀ ਗੱਡੀ ਉਹ ਪਹੁੰਚ ਗਈ ਫਾਇਰ ਬਿਡ ਪਹੁੰਚ ਗਈ ਅਸੀਂ ਪਹੁੰਚ ਗਏ ਆ ਤੇ ਪਹੁੰਚ ਕੇ ਤਕਰੀਬਨ 70 ਤੋਂ ਬਾਅਦ ਇਹਦੀ ਅੱਗ ਤੇ ਕੰਟਰੋਲ ਆ ਗਿਆ ਪਰ ਕਿੰਨਾ ਕਿ ਨੁਕਸਾਨ ਹੋਇਆ ਲੱਗਦਾ ਕਿ ਕਿੰਨੇ ਪੈਨ ਕਰਦੇ ਲੋਨ ਗੱਪ ਹੈ ਇਨ ਮਕਾਨ ਇਨਾਂ ਦਾ ਕਾਫੀ ਹੋ ਗਿਆ ਲੱਗਦਾ ਅੰਦਰ ਫਰਨੀਚਰ ਪਿਆ ਸੀ ਇਨਾਂ ਦਾ ਹੱਦ ਵਾਲਾ ਤੇ ਹੋਰ ਸਮਾਨ ਜੋ ਇਨਾਂ ਦੀਆਂ ਪ੍ਰਜਾਂ ਪਈਆਂ ਸੀਗੀਆਂ ਤੇ ਇਨਾਂ ਦੇ ਜਿਹੜੇ ਇੱਥੇ ਬੰਦੇ ਰਹਿੰਦੇ ਸੀ ਨੌਕਰ ਉਹਨਾਂ ਦਾ ਜਿਹੜਾ ਸਮਾਨ ਸੀਗਾ ਬੈੱਡ ਵਗੈਰਾ ਉਹਨਾਂ ਦੇ ਸੀਗੇ ਕਾਫੀ ਮਿਤਰਾਨ ਹੋਇਆ ਤੇ ਤਰੀਬ ਇੱਕੋ ਘੰਟੇ ਦੇ ਵਿੱਚ ਇਹ ਅੱਗ ਤੇ ਕਾਬੂ ਹੋਇਆ ਇਹ ਅਗਲ ਕਰਨ ਦੇ ਕਾਰਨ ਅਗਲ ਕਰਨ ਦੇ ਕਾਰਨ ਇਹ ਜਿਹੜਾ ਹੈਗਾ ਜਿਆਦਾ ਦਰਮਿਆਨ ਸੰਕਰ ਹੋ ਜਾਣਾ ਤੇ ਬਿਜਲੀ ਦੇ ਸਰਕਟ ਕਰਕੇ ਹੋਇਆ ਹੈਗਾ ਤੇ ਬਿਜਲੀ ਦੇ ਕਰਮਚਾਰੀ ਵੀ ਆ ਗਏ ਸੀ ਉਹਨਾਂ ਨੇ ਸਾਡੇ ਹੱਤੇ ਦਾ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵਿਚਾਰ ਹੈ ਗਿਆ ਸਾਰਾ ਪਰਮਾਤਮਾ ਨੁਕਸਾਨ ਕਿੰਨਾ ਹੋਇਆ ਹੋਊਗਾ ਜਿਹੜਾ ਮਟੀਰੀਅਲ ਤਾਂ ਕਾਫੀ ਸੀ ਇਹਨਾਂ ਦਾ ਸਮਾਨ ਕਾਫੀ ਸੀ ਉਹ ਤਾਂ ਇਹ ਅਸੈਸਰ ਕਾ ਦੱਸ ਸਕਦੇ ਨੇ ਵੀ ਕੀ ਕੀ ਸੀਗਾ ਸਦਾ ਜਾਨੀ ਕਿ ਹੁਣ ਤਾਂ ਸਮਾਨ ਕਾਫੀ ਸਾਰਾ ਸਮਾਨ ਜਲ ਚੁੱਕਿਆ ਹੈ ਜੀ